ਇਹ ਕੋਈ ਹੇਰਾਫੇਰੀ ਨਹੀਂ ਸਗੋਂ ਇੰਡੀਅਨ ਜੁਗਾੜ ਹੈ। ਮੁੰਬਈ ਦਾ ਆਟੋ ਰਿਕਸ਼ਾ ਚਾਲਕ ਅਸ਼ੋਕ ਬਿਨਾਂ ਆਟੋ ਚਲਾਇਆਂ ਹੀ ਮਹੀਨੇ ਦੇ 5 ਤੋਂ 8 ਲੱਖ ਰੁਪਏ ਕਮਾ ਰਿਹਾ ਹੈ। ਇਹ ਗੱਲ ਸੁਣ ਕੇ ਕਿਸੇ ਨੂੰ ਯਕੀਨ ਨਹੀਂ ਆਉਂਦਾ ਕਿ ਬਿਨਾਂ ਆਟੋ ਚਲਾਇਆਂ ਉਸਨੇ ਲੱਖਾਂ ਰੁਪਏ ਕਿਵੇਂ ਕਮਾ ਲਏ। ਵੱਡੀਆਂ ਵੱਡੀਆਂ ਪ੍ਰੋਫੈਸ਼ਨਲ ਡਿਗਰੀਆਂ ਵਾਲੇ ਵੀ ਐਨੇ ਪੈਸੇ ਮਹੀਨੇ ਦੇ ਨਹੀਂ ਕਮਾਉਂਦੇ। ਦਰਅਸਲ ਅਸ਼ੋਕ ਆਪਣਾ ਆਟੋ ਮੁੰਬਈ ਸਥਿਤ ਅਮਰੀਕੀ ਅੰਬੈਸੀ ਦੇ ਬਾਹਰ ਖਡ਼੍ਹਾ ਕਰਦਾ ਹੈ। ਰੋਜ਼ਾਨਾ ਸੈਂਕੜੇ ਵਿਅਕਤੀ ਅੰਬੈਸੀ ਵਿੱਚ ਆਪਣੇ ਕੰਮਕਾਰ ਲਈ ਆਉਂਦੇ ਹਨ ਪਰ ਜਦੋਂ ਆਪਣੀ ਵਾਰੀ ਆਉਣ ’ਤੇ ਉਹ ਅੰਦਰ ਜਾਣਾ ਚਾਹੁੰਦੇ ਹਨ ਤਾਂ ਪਤਾ ਲੱਗਦਾ ਹੈ ਕਿ ਉਹ ਆਪਣੇ ਨਾਲ ਕੋਈ ਬੈਗ, ਇਥੋਂ ਤੱਕ ਕਿ ਫੋਨ ਵੀ ਨਹੀਂ ਲਿਜਾ ਸਕਦੇ। ਫਿਰ ਉਹ ਸਮਾਨ ਰੱਖਣ ਲਈ ਜਗ੍ਹਾ ਲੱਭਦੇ ਹਨ ਪਰ ਅੰਬੈਸੀ ਵੱਲੋਂ ਅਜਿਹੀ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ। ਫਿਰ ਉਨ੍ਹਾਂ ਦੀ ਮਦਦ ਅਸ਼ੋਕ ਕਰਦਾ ਹੈ। ਉਹ ਕੋਈ ਵੀ ਸਮਾਨ ਆਪਣੇ ਕੋਲ ਆਟੋ 'ਚ ਸੰਭਾਲ ਕੇ ਰੱਖਣ ਦੇ 1000 ਰੁਪਏ ਲੈਂਦਾ ਹੈ ਤੇ ਸ਼ਾਮ ਤੱਕ ਕਈ ਹਜ਼ਾਰ ਰੁਪਏ ਉਹ ਖਡ਼੍ਹੇ ਆਟੋ ਤੋਂ ਕਮਾ ਲੈਂਦਾ ਹੈ। ਉਸ ਦੇ ਇਸ ਜੁਗਾੜ ਤੋਂ ਵੱਡੇ ਕਾਰੋਬਾਰੀ ਵੀ ਹੈਰਾਨ ਹਨ। ਆਰਪੀਜੇ ਗਰੁੱਪ ਦੇ ਚੇਅਰਮੈਨ ਹਰਸ਼ ਗੋਇੰਕਾ ਨੇ ਉਸ ਦੀ ਤਾਰੀਫ਼ ਕੀਤੀ ਹੈ। ਉਨ੍ਹਾਂ ਹੀ ਇਸ ਨੂੰ ਇੰਡੀਅਨ ਜੁਗਾੜ ਦਾ ਨਾਮ ਦਿੱਤਾ ਹੈ।